ਅੱਜ ਭਾਈ ਮਾਮਾ ਜੀ ਕੋਲ ਆਏ ਹੋਏ ਆ, ਕਿਸੇ ਪ੍ਰੋਗਰਾਮ ਤੇ ਆਏ ਸੀ। ਪ੍ਰੋਗਰਾਮ ਤੇ ਜਾਂਦੇ ਜਾਂਦੇ ਅਸੀਂ ਕਿਹਾ ਚਲੋ ਆਸ ਰੋਡ ਤੇ ਲੰਘ ਰਹੇ ਤੇ ਸੀ, ਲੁਧਿਆਣੇ ਕੋਟਲਾ ਰੋਡ ਤੇ।
ਮੁੱਛੜਾ, ਤੂੰ ਪਿਛਲੇ ਵਲੋਗ 'ਚ ਕਹਿ ਰਿਹਾ ਸੀ ਅਸੀਂ ਕਿਸੇ ਪ੍ਰੋਗਰਾਮ ਤੇ ਗਏ ਆ, ਨਾਲ ਮੇਰਾ ਯਾਰ ਦੋਸਤ ਆ, ਘਰਦਿਆਂ ਦੇ ਫੋਨ ਤੇ ਫੋਨ ਆਈ ਜਾਂਦੇ ਆ, ਕਹਿੰਦੇ ਘਰੇ ਜਲਦੀ ਆ ਜਾ। ਫੋਨ ਤੈਨੂੰ ਕੌਣ ਕਰ ਰਿਹਾ ਸੀ? ਦੋਨੇ ਬੁੱਢੀਆਂ ਤੂੰ ਨਾਲ ਚੱਕੀ ਫਿਰਦਾ। ਕਿਉਂ ਇੰਨਾ ਝੂਠ ਬੋਲਦੇ ਹੁੰਦੇ ਹੋ? ਜਿਹੜੀ ਗੱਲ ਹੁੰਦੀ ਆ ਉਹ ਸੱਚ ਦੱਸ ਦਿਆ ਕਰੋ। ਗਏ ਤੁਸੀਂ ਸ਼ੂਟ ਕਰਨ ਸੀ, ਝੂਠ ਤੁਸੀਂ ਤਾਂ ਬੋਲਤਾ ਕਿ ਲੋਕ ਫੇਰ ਕਹਿਣਗੇ ਪੰਜਾਬ 'ਚ ਹੜ੍ਹ ਆਏ ਵੇ ਆ, ਇਹ ਸ਼ੂਟ ਕਰਦੇ ਫਿਰਦੇ ਆ। ਫੇਰ ਤੁਸੀਂ ਗੱਲ ਬਣਾ ਲਈ ਪੰਜਾਬ ਦੇ ਹਾਲਾਤ ਠੀਕ ਹੋ ਗਏ, ਸਾਨੂੰ ਖੁਸ਼ੀਆਂ ਮਨਾਉਣੀਆਂ ਚਾਹੀਦੀਆਂ। ਖੁਸ਼ੀਆਂ ਤਾਂ ਤੁਸੀਂ ਪਹਿਲਾਂ ਹੀ ਮਨਾ ਲਈਆਂ ਸੀ। ਤੁਸੀਂ ਝੂਠੀ ਹਮਦਰਦੀ ਨਾ ਦਿਖਾਇਆ ਕਰੋ ਪੰਜਾਬ ਲਈ। ਤੁਹਾਨੂੰ ਕੋਈ ਕਿਸੇ ਦਾ ਅਫਸੋਸ ਨਹੀਂ ਹੈਗਾ, ਤੁਹਾਨੂੰ ਬਸ ਆਪਣੇ ਤੱਕ ਮਤਲਬ ਆ।
ਮੈਨੂੰ ਭੁੱਖ ਲੱਗ ਗਈ ਸੀ, ਆਉਂਦੇ ਹੋਏ ਹਜ਼ਮ ਹੋ ਗਏ ਤੇ ਮੈਂ ਤਾਂ ਖਾ ਰਹੀ ਹਾਂ।
ਲੱਗੀ ਹੋਈ ਹੈ ਜੈਸਮੀਨ ਤਾਂ ਜੋਰਾਂ ਸ਼ੋਰਾਂ ਤੇ, ਹੈਂ, ਦੱਬਣੀ ਦਿੱਤੀ ਪਈ ਹੈ ਜੈਸਮੀਨ।
ਜੋਰਾਂ ਸ਼ੋਰਾਂ ਤਾਂ ਐ ਕਰਤਾ ਜਿਵੇਂ ਨਾ ਪੰਜ ਛੇ ਇਕੱਠੇ ਹੀ ਰੱਖੇ ਹੋਏ ਆ। ਜੈਸਮੀਨ, ਇੰਨੀ ਇੱਜ਼ਤ ਤੇਰੀ।
ਨਹੀਂ ਰੱਖਿਆ ਹੋਇਆ ਬ੍ਰੈਡ ਤਾਂ ਚਲੋ ਇੱਕੇ ਰੱਖਿਆ ਹੋਇਆ।
ਹਾਂ। ਕੀ ਪਤਾ ਤੁਹਾਨੂੰ?
ਪਰ
ਤੁਹਾਡੀ ਭਾਣਜੀ ਪਰ ਕਿੰਨੇ ਅਤਿਆਚਾਰ ਕਰਦਾ ਹੋਣਾ।
ਡੱਡ ਨੇ ਮੂੰਹ ਤੇ ਮੇਕਅਪ ਦੇਖੋ ਕਿਵੇਂ ਥੱਪੇ ਆ, ਮੂੰਹ ਚਿੱਟਾ ਕਰ ਲਿਆ, ਗਰਦਨ ਕਾਲੀ। ਤੇਰੇ ਮੇਕਅਪ ਕਰਦਾ ਕੌਣ ਆ? ਪੰਜ ਛੇ ਤਾਂ ਉਹ ਰਗੜ ਗਈ, ਦਿਖਾਈ ਇੱਕੋ ਜਾਂਦੀ ਆ। ਮੂੰਹ ਤਾਂ ਦੇਖ ਲਓ ਉਹਨੇ ਕਿਵੇਂ ਭਰਿਆ, ਉਹ ਤੋਂ ਬੋਲ ਹੁੰਦਾ ਨਹੀਂ। ਮੁੱਛੜਾ, ਤੂੰ ਆਪਣੇ ਮਾਮੇ ਨੂੰ ਕਹਿ ਰਿਹਾ ਸੀ ਅਸੀਂ ਪ੍ਰੋਗਰਾਮ ਤੇ ਗਏ ਸੀ ਤਾਂ ਅਸੀਂ ਇੱਧਰ ਨੂੰ ਆ ਗਏ। ਤੁਸੀਂ ਦੋਨੋਂ ਐਨ ਤਿਆਰ ਹੋਈ ਫਿਰਦੇ ਹੋ, ਦੰਦੋ ਘਰ ਦੇ ਕੱਪੜਿਆਂ 'ਚ ਫਿਰਦੀ ਆ। ਕਿਉਂ ਇੰਨਾ ਝੂਠ ਬੋਲਦੇ ਹੁੰਦੇ ਹੋ? ਇੰਨਾ ਝੂਠ ਨਾ ਬੋਲਿਆ ਕਰੋ, ਤੁਹਾਡਾ ਝੂਠ ਆਪੇ ਫੜ ਹੋ ਜਾਂਦਾ ਤੁਹਾਡੇ ਵਲੋਗਾਂ 'ਚ। ਝੂਠ ਬੋਲ ਕੇ ਫਿਰ ਤੁਸੀਂ ਰੀਲਾਂ ਪਾ ਦਿੰਦੇ ਹੋ, ਰੀਲਾਂ ਬਿਨਾਂ ਰਹਿ ਨਹੀਂ ਹੁੰਦਾ, ਲੋਕ ਫਿਰ ਤੁਹਾਡਾ ਝੂਠ ਫੜ ਲੈਂਦੇ ਆ, ਫਿਰ ਤੁਸੀਂ comment ਡਿਲੀਟ ਕਰਦੇ ਹੋ। ਇਹ comment ਪੜ੍ਹ ਕੇ ਦੇਖ ਲਿਓ, ਲੋਕਾਂ ਨੇ ਤੁਹਾਨੂੰ ਕਿੰਨੀਆਂ ਲਾਹਨਤਾਂ ਪਾਈਆਂ। ਕਹਿ ਵੀ ਰਿਹਾ ਗੁਰੂਆਂ ਦੀ ਧਰਤੀ ਤੇ ਰਹਿੰਦੇ ਹੋ, ਕਿਉਂ ਇੰਨਾ ਝੂਠ ਬੋਲਦੇ ਹੋ? ਹੁਣ ਤਾਂ ਤੁਸੀਂ ਹੱਦੇ ਕਰਤੀ, ਪੈਸੇ ਪਿੱਛੇ ਬੇਸ਼ਰਮੀ ਦੀ ਹੱਦਾਂ ਪਾਰ ਕਰ ਰਹੇ ਹੋ। ਕਿਉਂ ਰੋਪੜ ਸ਼ਹਿਰ ਦਾ ਨਾਮ ਬਦਨਾਮ ਕਰ ਰਹੇ ਹੋ? ਆਪਣੇ ਪਿੰਡ ਦਾ ਤਾਂ ਕਰ ਲਿਆ। ਇਹ comment ਤਾਂ ਇਹਦਾ ਰਹਿ ਹੀ ਗਿਆ ਸੀ, ਇਹ ਵੀ ਪੜ੍ਹ ਲਿਓ। ਲੋਕ ਦੇਖੋ ਕਿਹਨੂੰ ਪੁੱਛ ਰਿਹਾ ਜਿਹਦਾ ਮੂੰਹ ਨਾ ਮੱਥਾ। ਵੈਸੇ ਮੈਨੂੰ ਤਾਂ ਲੱਗਦਾ ਇਹਦੇ ਨਾਲ ਕਿਸੇ ਨੇ ਮਜ਼ਾਕ ਕੀਤਾ, ਮਜ਼ਾਕ ਮਜ਼ਾਕ 'ਚ ਪੁੱਛ ਲਿਆ।
ਮੈਨੂੰ ਆਏਂ ਦੱਸੋ ਵੀ ਅੱਜ ਤੁਸੀਂ ਫੇਰ ਉਰੇ ਆ ਗਈਆਂ, ਵੀ ਹੁਣ ਲੈਣਾ ਕਿਆ ਉਰੇ ਤੇ?
ਨਿਆਣੇ ਦੀ ਤਾਈ ਨੇ ਕੁਛ ਲੈਣਾ। ਬੜੀ ਮਾਤਾ ਨੂੰ, ਨਿਆਣੇ ਦੀ ਬੜੀ ਮਾਤਾ ਨੂੰ।
ਬੜੀ ਮੰਮੀ ਨੇ, ਹੈਂ?
ਬੜੀ ਮੰਮੀ ਨੇ, ਤਾਂ ਹੀ ਤਾਂ ਕਿਹਾ ਵੀ ਨਿਆਣੇ ਦੀ ਬੜੀ
ਕੋਈ ਗਿਫਟ ਲੈਣਾ ਹੈ। ਚਲੋ ਭਾਈ ਦੇਖਦੇ ਆ ਹੁਣ ਕਿਆ ਗਿਫਟ ਲੈਂਦੇ ਆ।
ਇਹਨਾਂ ਨੇ ਹੁਣ ਬੇਬੀ ਸ਼ਾਵਰ ਨੂੰ ਕੰਟੈਂਟ ਬਣਾ ਲਿਆ, ਹਰ ਇੱਕ ਵਲੋਗ 'ਚ ਬੇਬੀ ਸ਼ਾਵਰ ਲਿਖਦੇ ਰਹਿੰਦੇ ਆ। 6-7 ਵਲੋਗ ਬਣਾ ਲਏ ਇਹਨਾਂ ਨੇ ਬੇਬੀ ਸ਼ਾਵਰ ਲਿਖ ਕੇ, ਹੋਰ ਪਤਾ ਨਹੀਂ ਕਿੰਨੇ ਪਾਣਗੇ। ਹਲੇ ਤੱਕ ਇਹਨਾਂ ਦਾ ਬੇਬੀ ਸ਼ਾਵਰ ਵਾਲਾ ਵਲੋਗ ਨਹੀਂ ਆਇਆ, ਉਹ ਵੀ ਪਤਾ ਨਹੀਂ ਕਦੋਂ ਆਊ ਕਦੋਂ ਨਹੀਂ। ਹਲੇ ਜਵਾਕ ਹੋਇਆ ਵੀ ਨਹੀਂ, ਉਹਦੇ ਨਾਂ ਤੇ ਪਹਿਲਾਂ ਹੀ ਪੈਸੇ ਇਕੱਠੇ ਕਰ ਲਏ, ਜਦ ਹੋ ਗਿਆ ਉਦੋਂ ਪਤਾ ਨਹੀਂ ਕਿੰਨੇ ਕਰਨਗੇ। ਇਹ ਬੀਜੂ ਫਿਰ ਵੀ ਬਿੱਲ ਦਿਖਾ ਕੇ ਕਹਿੰਦਾ ਇੰਨਾ ਖਰਚਾ ਹੋ ਗਿਆ, ਨਾਲੇ ਉਹਦੇ ਨਾਂ ਤੇ ਪੈਸੇ ਕਮਾਏ ਆ। 2800 ਦਾ ਬਿੱਲ ਬਣਿਆ ਇਹ, ਉਹ ਵੀ ਦਿਖਾਣ ਲੱਗ ਗਿਆ। ਜੇ ਤੂੰ ਤੇ 10,000 ਵੀ ਖਰਚ ਦੇ ਨਾ, ਕੋਈ ਫਰਕ ਨਹੀਂ ਪੈਣ ਲੱਗਿਆ।
ਅੱਜ ਇਹ ਵਲੋਗ ਬਣਾਉਣ ਆਈ ਆ, ਇਹਨੇ ਬੇਬੀ ਸ਼ਾਵਰ ਵਾਲਾ ਕੰਟੈਂਟ ਸ਼ੁਰੂ ਕੀਤਾ ਵਿਆ, ਲੈਣਾ ਕੁਛ ਨਹੀਂ।
ਮਿਊਜ਼ਿਕ ਵਾਲਿਆਂ ਨੂੰ ਬਾਈ ਮਿਊਜ਼ਿਕ ਵਾਲੀਆਂ ਚੀਜ਼ਾਂ ਪਸੰਦ ਆਣੀਆਂ। ਹਾਂ।
ਹੁਣ ਆਪਣੇ ਨੂੰ ਦੇਖਦੇ ਆ, ਮੈਂ ਪਸੰਦ ਆਉਂਦੀ ਹੈ ਕਿ ਗਾਣਾ ਪਸੰਦ ਆਉਂਦਾ। ਬਸ ਬਾਬੇ ਪਸੰਦ ਆਣੇ ਚਾਹੀਦੇ ਆ, ਹੋਰ ਕੋਈ ਚੱਕਰ ਨਹੀਂ ਹੈਗੀ।
ਹੂੰ
ਮਹਾਰਾਜ ਨਾਲ ਜੁੜਿਆ ਹੋਇਆ ਰਹਿਣਾ ਚਾਹੀਦਾ।
ਹੂੰ। ਚਲੋ ਦੇਖੋ, ਮੈਂ ਕਹਿੰਦਾ
ਡੱਡ ਅੱਜ ਨਹੀਂ ਤੈਨੂੰ ਆਪਣੀ ਕੰਡੀਸ਼ਨ ਦਿਖੀ, ਅੱਜ ਫੇਰ ਆ ਗਈ ਮੂੰਹ ਚੱਕ ਕੇ। ਤੂੰ ਨਹੀਂ ਬੈਠ ਸਕਦੀ ਘਰੇ ਟਿਕ ਕੇ। ਜਿਹੜੀ ਬੰਦੇ ਨੂੰ ਇੱਕ ਵਾਰ ਆਦਤ ਪੈ ਜੇ ਨਾ, ਫਿਰ ਛੇਤੀ ਉਹ ਨਹੀਂ ਜਾਂਦੀ, ਬੰਦਾ ਜਿੱਥੇ ਮਰਜ਼ੀ ਚੱਲ ਜੇ। ਬਾਬੇ ਵੀ ਤਾਂ ਪਸੰਦ ਆਣਗੇ ਜੇ ਆਪਣੀਆਂ ਹਰਕਤਾਂ ਠੀਕ ਕਰੇਂਗੀ ਜਾਂ ਗਾਣੇ ਵਜਾਣੇ ਵਾਲਾ ਕੰਮ ਤੇ ਵਲੋਗਾਂ ਵਾਲਾ ਕੰਮ ਬੰਦ ਕਰੇਂਗੀ, ਫਿਰ ਬਾਬੇ ਪਸੰਦ ਆਣਗੇ, ਜੇ ਉਹਨਾਂ ਸਾਹਮਣੇ ਬਾਬੇ ਲਾ ਕੇ ਰੱਖੇਂਗੀ। ਮਹਾਰਾਜ ਨਾਲ ਪਹਿਲਾਂ ਆਪ ਜੁੜਨਾ ਪੈਣਾ, ਫਿਰ ਜਵਾਕ ਜੁੜਦੇ ਆ। ਜੇ ਮਾਂ ਬਾਪ ਹੀ ਕੰਜਰਖਾਨਾ ਕਰਨ ਲੱਗ ਜਾਣ, ਫਿਰ ਜਵਾਕ ਮਹਾਰਾਜ ਨਾਲ ਨਹੀਂ ਜੁੜਦੇ।
ਮੈਂ ਕਹਿੰਦਾ ਐਂ ਕਰਦੇ ਆ, ਗਾਇਓ ਲੈ ਜਾਂਦੇ ਆ, ਮੁੰਡਾ ਹੋਇਆ ਤਾਂ ਵੀ ਡੰਗਰਾਂ ਦਾ ਸ਼ੌਕ, ਕੁੜੀ ਹੋਈ ਤਾਂ
ਤਾਂ ਵੀ ਡੰਗਰਾਂ ਦੇ ਲਿਆ।
ਉਹ ਕਿਆ
ਜੇ ਮੈਂ ਉਸੇ ਦੇਣੀ ਆ, ਫਿਰ ਉੱਥੇ ਬਾਜ਼ਾਰ ਤੇ ਲਿਆ ਕੇ ਦਊਂਗੀ ਕੋਈ।
ਬਾਜ਼ਾਰ 'ਚ ਮੈਸਾਂ ਮਿਲਦੀਆਂ
ਨਹੀਂ ਨਹੀਂ, ਮੈਂ ਸਾਲੇ ਬਾਜ਼ਾਰ 'ਚ,
ਮੰਡੀ 'ਚ।
ਮੈਂ ਸਾਡੇ ਉਧਰ ਮੈਂ ਸਾਲਾ ਬਾਜ਼ਾਰ ਕਹਿੰਦੇ ਆ, ਇੱਧਰ ਮੰਡੀ ਕਹਿੰਦੇ ਆ।
ਇੱਕ ਕਾਰਨ ਸੋਚਣ ਦੀ, ਦੀਦੀ ਜਦ ਐਂਟਰੀ ਲਊਗੀ।
ਹਾਂ। ਹੂੰ।
ਮੈਂ ਸਾਈ
ਦੇਖ ਲਓ, ਪਹਿਲਾਂ ਮੂੰਹ ਚੋਂ ਮੁੰਡਾ ਹੀ ਨਿਕਲਿਆ, ਫਿਰ ਕਹਿੰਦੇ ਅਸੀਂ ਮੁੰਡੇ ਕੁੜੀ 'ਚ ਫਰਕ ਨਹੀਂ ਕਰਦੇ। ਬਿੱਜੂਆ ਇੱਦਾਂ ਨਾ ਕਿਹਾ ਕਰ, ਇੱਦਾਂ ਕਿਹਾ ਕਰ ਕੋਈ ਵੀ ਜੀ ਆਵੇ ਠੀਕ ਠਾਕ ਹੋਵੇ, ਮੇਰੀ ਘਰ ਵਾਲੀ ਨੂੰ ਕੋਈ ਪਰੇਸ਼ਾਨੀ ਨਾ ਆਵੇ। ਇਹਨੂੰ ਮੁੰਡੇ ਕੁੜੀ ਦਾ ਪਿਆ ਵਿਆ। ਦਾਂਦੋ ਨੂੰ ਮਾੜਾ ਜਿਹਾ ਪੰਪ ਕੀ ਦੇ ਤਾਂ ਇਹ ਚੌੜੀ ਹੋ ਗਈ। ਦਾਂਦੋ ਤੂੰ ਕਿੱਥੋਂ ਲਿਆ ਦੇਂਗੀ ਇਹਨਾਂ ਨੂੰ ਮੈਸ? ਤੇਰਾ ਖਰਚਾ ਤਾਂ ਡੱਡ ਚੱਕਦੀ ਆ, ਜੋ ਤੈਨੂੰ ਚਾਹੀਦਾ ਹੁੰਦਾ ਡੱਡ ਦਵਾਉਂਦੀ ਆ। ਦੇਖ ਲਓ, ਇਹਨਾਂ ਨੇ ਕੁਛ ਨਹੀਂ ਲੈਣਾ, ਆਪਣਾ ਟਾਈਮ ਪਾਸ ਕਰਨ ਲੱਗੇ ਆ, ਜਬਲੀਆਂ ਮਾਰੀ ਜਾਂਦੇ ਆ। ਇਹਨਾਂ ਦਾ ਵਲੋਗ ਬਣ ਰਿਹਾ, ਲੋਕਾਂ ਨੇ ਫਿਰ ਵੀ ਦੇਖ ਲੈਣਾ।
ਯਾਰ ਕਨਫਿਊਜ਼ ਹੋ ਜਾਂਦਾ ਆ ਕੇ।
ਇੱਕ ਗਿਫਟ ਪਿਆ ਜੀ,
ਝੂਲੇ ਝਾਲੇ ਆਪਣੇ ਕੋਲ ਸਾਰਾ ਕੁਝ ਪਿਆ ਹੈ।
ਇੱਕ ਤੇ ਇੱਕ ਗਿਫਟ ਪਿਆ ਹੈ।
ਝੂਲੇ ਝਾਲੇ, ਬੋਕਰ ਬੁੱਕਰ ਸਭ ਕੁਝ ਪਿਆ ਆਪਣੇ ਕੋਲ,
ਝੂਲਾ ਵੀ ਹੈਗਾ, ਵਾਕਰ ਵੀ ਹੈਗਾ, ਰੈਲੋ ਵੀ ਹੈਗੀ ਆ।
ਹੂੰ।
ਸਭ ਕੁਝ ਪਿਆ। ਮੈਂ ਉਹੀ ਕਹਿੰਦੀ ਨਹੀਂ ਤਾਂ ਇਹ ਕੋਈ ਚੀਜ਼ ਹੀ ਟੁੱਟਣੇ ਵਾਲੀ ਫੇਰ ਵੀ ਆ, ਟੁੱਟਣੇ ਵਾਲੀ ਵੀ ਨਹੀਂ, ਸਭ ਕੁਝ ਨਵਾਂ ਹੀ ਪਿਆ।
ਫਿਰ
ਆਹ ਦੇਖ ਲਓ, ਜਦ ਦੁਕਾਨ ਵਾਲੀ ਕੁੜੀ ਆਈ, ਉਹਨੂੰ ਦੇਖ ਕੇ ਬੋਲਣ ਲੱਗ ਗਈ। ਇੱਥੇ ਆ ਕੇ ਬੰਦਾ ਕਨਫਿਊਜ਼ ਹੋ ਜਾਂਦਾ ਏ। ਹੁਣ ਜਾਣ ਕੇ ਬੋਲੀ ਜਾਂਦੀ ਆ, ਨਾਲੇ ਉਹਨੂੰ ਦੇਖੀ ਜਾਂਦੀ ਆ। ਜੇ ਤੇਰੇ ਕੋਲ ਸਾਰਾ ਕੁਝ ਪਿਆ ਏ, ਫਿਰ ਤੂੰ ਆਈ ਕੀ ਕਰਨਾ? ਤੂੰ ਘਰੇ ਬੈਠ ਟਿਕ ਕੇ। ਜਾਂ ਤਾਂ ਸੱਚ ਦੱਸੋ ਅਗਲੇ ਨੂੰ ਅਸੀਂ ਵਲੋਗ ਬਣਾਉਣ ਆਏ ਆ, ਫੁਕਰੇ ਫੁਕਰੀਆਂ ਮਰੀ ਜਾਂਦੇ ਆ ਇੱਥੇ ਖੜੇ।
ਜਿਹੜੇ ਬੇਬੀ ਸ਼ਾਵਰ 'ਚ ਮਹਿੰਗਾ ਸਮਾਨ ਮਿਲਣਾ ਨਾ, ਉਹੀ ਚੱਕ ਲੈਣਾ ਮੈਂ ਤੁਹਾਡਾ ਜਿਹੜਾ ਸ਼ਗਨ ਸ਼ੁਗਨ ਮਿਲਣਾ।
ਹਾਂ, ਉਹ ਕਿੱਥੇ ਵੇਚਣਾ?
ਮੈਂ ਕਿਹਾ ਚੱਲ ਨਾਨਕੇ ਨਾ ਪੈਸੇ ਵੀ ਦਿੰਦੇ ਹੁੰਦੇ ਆ ਕਈ, ਉਹ ਮੈਂ ਹੀ ਰੱਖ ਲੈਣੇ ਤੁਹਾਡੇ ਕਾਰਡ 'ਤੇ ਫਿਰ ਉਹਨੇ ਲੈ ਕੇ ਨਾਨਕੇ welcome 'ਚ ਕਹਿਣਾ ਤਾਂ ਉਹ ਮੈਨੂੰ 21,000, ਮੈਂ ਤਾਂ ਨਵਾਂ ਫੋਨ।
ਅੱਛਾ,
ਨਾਨਕਿਆਂ ਤੇ ਰੀਵਨ ਵਟਾਉਣਾ ਹੈ, ਵਟਾਉਂਦੇ ਹੁੰਦੇ ਵੀ ਨਾਨਕੇ ਅੱਗੇ।
ਲੈ ਉਹ ਕਦੇ।
ਮੈਂ ਕਹਿੰਦਾ ਦੋ 21,000 ਮੈਂ ਤਾਂ ਨਵਾਂ ਫੋਨ ਲੈ ਕੇ ਆਉਣਾ।
ਅੱਛਾ, ਆ ਲੈ।
ਦੀਦੀ ਕਹਿੰਦੀ ਸਿੱਧਾ ਹੀ ਮੈਂ 21,000 ਮੰਗ ਲੈਣਾ, 11 ਕੁ ਤਾਂ ਦਊਂਗੀ।
ਇਹ ਬੇਬੀ ਸ਼ਾਵਰ ਤਾਂ ਤਾਂ ਕਰਨ ਲੱਗਿਆ, ਨਾਲੇ ਸਮਾਨ ਮਿਲ ਜਾਣਾ, ਨਾਲੇ ਪੈਸੇ ਇਕੱਠੇ ਹੋ ਜਾਣੇ ਆ। ਵੀਡੀਓ ਤੇ ਸਾਰੇ ਪਹਿਲਾਂ ਹੀ ਦੱਸਤਾ ਸਾਰਿਆਂ ਨੂੰ ਕਿ ਇੱਦਾਂ ਹੀ ਨਾ ਆ ਜਿਓ, ਕੋਈ ਨਾ ਕੋਈ ਚੀਜ਼ ਲੈ ਕੇ ਆਇਓ ਜਾਂ ਪੈਸੇ। ਇਹ ਨਰੂਲਿਆਂ ਦੀ ਪੂਰੀ ਕਾਪੀ ਕਰ ਰਿਹਾ, ਕਹਿੰਦੀ ਨਾਨਕਿਆਂ ਤੋਂ ਰੀਬਨ ਵੀ ਕਟਵਾਉਣਾ। ਇਹ ਉਹਨਾਂ ਦੀ ਵੀਡੀਓ ਦੇਖਦੇ ਨੇ। ਪਿੱਛੇ ਜੇ ਕਹਿ ਵੀ ਰਹੀ ਸੀ ਜਿਵੇਂ ਨਰੂਲਿਆਂ ਨੇ ਐਨੀਵਰਸਰੀ ਮਨਾਈ ਸੀ। ਦਾਂਦੋ, ਤੇਰਾ ਤਾਂ ਪਤਾ ਹੀ ਸੀ, ਤੂੰ ਥੋੜੀ ਪਿੱਛੇ ਰਹਿਣਾ। ਪਿਛਲੀ ਵਾਰ ਡੱਡ ਨੇ ਚੱਕ ਲਿਆ ਸੀ ਤੇਰੇ ਘਰ ਵਾਲੇ ਦਾ ਕਾਰਡ, ਇਸ ਵਾਰ ਤੂੰ ਚੱਕ ਲੇਂਗੀ।
ਦੀ ਆ ਲੈ ਲਾ ਜਿਹੜਾ ਤੁਹਾਡੇ ਹੱਥ 'ਚ,
ਹਾਂ
ਆਹ ਠੀਕ।
ਇਹ ਜ਼ਿਆਦਾ ਬੈਨੀਫਿਟ।
ਇਹ ਲੈਣਾ ਫਿਰ। ਚਲੋ ਤੇ ਲਓ ਜੀ, ਗਿਫਟ ਹੋ ਗਿਆ ਫਾਈਨਲ।
ਆਹ
ਫਾਈਨਲ ਆ ਬਸ, ਠੀਕ ਹੈ।
ਹੋਰ ਵੀ ਕੁਛ ਦੇਖਦੇ ਆ।
ਹੋਰ ਹੁਣ ਕਿਆ ਦੇਖਣਾ, ਉਹ ਪੈਸੇ ਨਹੀਂ ਹੈਗੇ ਮੇਰੇ ਕੋਲ।
ਦੇਖੀ ਚਲੇ ਜਾਓ ਤਾਂ ਮੈਂ ਜਾਂਦੀ ਨਹੀਂ ਕੋਈ।
ਇੰਨੀ ਦੇਰ ਦੇ ਭਕਾਈ ਕਰਨ ਲੱਗੇ ਵੇ ਸੀ, ਐਂਡ 'ਚ ਆ ਕੇ 250-300 ਵਾਲੀ ਚੀਜ਼ ਲਈ। ਮੁੱਛੜਾ ਹੁਣ ਆਹੀ ਲੈਣਾ ਪੈਣਾ ਜਦ ਡੱਡ ਦਾ ਹੁਕਮ ਆ ਗਿਆ। ਦਾਂਦੋ ਨੂੰ ਤਾਂ ਉਹਨੇ ਉਦਾਂ ਹੀ ਕਿਹਾ ਸੀ। ਮੁੱਛੜਾ, ਪਹਿਲਾਂ ਤਾਂ ਤੂੰ ਕਹਿੰਦਾ ਸੀ ਬੜੀ ਮੰਮੀ ਗਿਫਟ ਲੈ ਕੇ ਦੇਣ ਲੱਗੀ ਆ, ਹੁਣ ਤੂੰ ਕਹੀ ਜਾਂਦਾ ਮੇਰੇ ਕੋਲ ਪੈਸੇ ਨਹੀਂ ਹੈਗੇ ਹੋਰ ਕੁਝ ਲੈਣੇ ਨੂੰ। ਇੰਨੀ ਫੁਕਰੀ ਨਾ ਮਾਰਿਆ ਕਰੋ, ਲੋਕਾਂ ਨੂੰ ਸਾਰਾ ਪਤਾ। ਜਦ ਦਾਂਦੋ ਵਾਰੀ ਡੱਡ ਨੇ ਕੁਝ ਨਹੀਂ ਲੈ ਕੇ ਦਿੱਤਾ, ਸਾਰਾ ਕੁਝ ਘਰੋਂ ਚੱਕ ਕੇ ਦੇਈ ਗਈ, ਫਿਰ ਦਾਂਦੋ ਲੈ ਦੂਗੀ ਉਹਨੂੰ?
ਭੈਣ ਉਰੇ ਚੱਪਲਾਂ ਤਾਂ ਨਹੀਂ ਮਿਲਣੀਆਂ ਸਰਦਾਰ ਜੀ ਲਈ?
ਉਹ ਮੈਂ ਦਿੰਦਾ ਤਾਂ
ਮੈਨੂੰ ਤੁਹਾਡੇ ਚੱਪਲਾਂ ਨਹੀਂ ਚੰਗੀਆਂ ਲੱਗਦੀਆਂ।
ਉਹ ਮੂਸੇ ਵਾਲਾ ਵੀ ਆਹੀ ਪਾਏ ਕਰਦਾ ਤਾਂ ਦੇਖ ਲੈ ਕਿੰਨਾ ਪੈਸਾ ਦਾ ਉਹਦੇ ਕੋਲ।
ਵੈਸਾ ਹੀ ਨਹੀਂ ਜ਼ਿਆਦਾ ਤੇ ਲੱਗੇ ਨਾ,
ਸਿੰਪਲ ਸਾਦੇ ਰਹਿਣਾ ਚਾਹੀਦਾ, ਉਹ ਕਹਿੰਦੇ ਨੀ ਅਸਲ ਗਹਿਣਾ ਸਾਦਾ ਸਾਦੇ ਰਹਿਣਾ।
ਹੱਥ ਦੀ ਮੈਲ ਦੀ ਗੱਲ ਨਹੀਂ ਕਰੀ ਦਿੰਦੀ।
ਇਹਦਾ ਦੇਖ ਲਓ ਕਿੰਨਾ ਮੋਟਾ ਦਿਮਾਗ ਆ, ਜਵਾਕਾਂ ਵਾਲੀ ਦੁਕਾਨ ਤੇ ਆ ਕੇ ਸਰਦਾਰ ਜੀ ਦੀਆਂ ਚੱਪਲਾਂ ਪੁੱਛੀ ਜਾਂਦੀ ਹੈ। ਕਈਆਂ ਨੂੰ ਤਾਂ ਦੁਕਾਨ ਤੇ ਆ ਕੇ ਪਤਾ ਲੱਗ ਜਾਂਦਾ ਇੱਥੇ ਕਿਹੜੀ ਚੀਜ਼ ਮਿਲਣੀ ਆ ਕਿਹੜੀ ਨਹੀਂ, ਇਹਨੂੰ ਤਾਂ ਉਹ ਵੀ ਨਹੀਂ ਪਤਾ ਲੱਗਦਾ। ਮੁੱਛੜ ਆਪਣੇ ਆਪ ਨੂੰ ਮੂਸੇ ਵਾਲੇ ਨਾਲ ਕੰਪੇਅਰ ਕਰਦਾ ਰਹਿੰਦਾ, ਜਿੰਨੇ ਮਰਜ਼ੀ ਜਨਮ ਲੈ ਲਾ ਤੂੰ ਉਹਦੇ ਵਰਗਾ ਨਹੀਂ ਬਣ ਸਕਦਾ। ਉਹ ਆਪਣੇ ਘਰ ਦੀਆਂ ਜਨਾਨੀਆਂ ਨਹੀਂ ਸੀ ਦਿਖਾਉਂਦਾ, ਆਪਣੇ ਸਿਰੋਂ ਚੱਲਿਆ ਸੀ ਉਹ, ਤੂੰ ਚੱਲਿਆ ਜਨਾਨੀ ਸਿਰੋਂ, ਜਨਾਨੀ ਦਿਖਾ ਦਿਖਾ ਕੇ।
ਫਰਜ਼ ਸਾਰੇ ਤੁਹਾਡੇ ਵਾਸਤੇ ਹੀ ਬਣੇ, ਸਾਡੇ ਵਾਸਤੇ ਨਹੀਂ ਕੋਈ ਫਰਜ਼ ਬਣਿਆ ਵਾ ਹੈ।
ਇਹ ਸਾਰੀ
ਤੂੰ ਕਿਆ ਕਰੀਏ, ਦੋ ਚੂੰਡੀਆਂ ਵੜ ਕੇ ਖਾ ਕਰਕੇ ਖੜ ਜਿਓ ਕਰ ਪਾਸੇ ਨੂੰ।
ਵੀ ਜਿਹੜੇ ਅਸੀਂ ਵੀ ਜਿਹੜਾ ਅਸੀਂ ਕੋਈ ਰੇਵਨ ਜਾਂ ਨਹੀਂ,
ਕਿ ਮੈਂ ਵੀ ਸ਼ਗਨ ਲੈਣਾ, ਮੈਂ
ਭਾਈ ਫਰਾਕ ਦੇ ਦੇ, ਇੰਨੀ ਕੁ ਬੜੀ ਹੈਗੀ ਆ
ਕਿਆ ਮੈਂ ਵੀ ਸ਼ਗਨ ਲੈਣਾ।
ਮੇਰੀ ਗੱਲ ਸੁਣ, ਅਸੀਂ ਨਹੀਂ ਕੋਈ ਸਾਡੇ ਵਾਸਤੇ ਕੋਈ ਫਰਜ਼ ਬਣਿਆ ਵੀ ਅਸੀਂ ਰੀਬਨ ਜਿਹਾ ਲਾ ਕੇ ਖੜ ਜਾਈਏ।
ਦੱਸਦਾ ਹੀ ਆ ਤੁਹਾਨੂੰ, ਦੱਸਤਾ ਰਹੀ ਆ ਵੀ ਫਰਾਕ ਦੇ ਦੇ, ਬੂਟ ਦੇ
ਕੱਲ ਨੂੰ ਮੈਂ ਲੈ ਕੇ ਆਣਾ ਹੀ।
ਥੱਪੜ ਲਗਾ ਦੀ ਮੇਰੇ ਤੇ।
ਦੇ ਕੋਲ ਨੂੰ, ਜੋ ਚੁੰਡੀਆਂ ਕਰ ਲੂਗਾ ਰਵਿੰਦਰ ਸਿੰਘ ਤਾਂ ਹੀ ਸ਼ਗਨ ਸਿੰਘ।
ਮੁੱਛੜਾ, ਤੂੰ ਕਹਿੰਦਾ ਸੀ ਰੋਸਟਰ ਬਦਨਾਮੀ ਕਰਦੇ ਆ, ਬਦਨਾਮੀ ਤਾਂ ਤੇਰੀ ਇਹ ਕਰਦੀਆਂ ਪਈਆਂ ਨੇ। ਦੁਕਾਨ ਤੇ ਆ ਕੇ ਪਿੱਛੇ ਦੋ ਤਿੰਨ ਕੁੜੀਆਂ ਖੜੀਆਂ, ਨਾਲੇ ਇਹਨੂੰ ਸ਼ਰਮ ਥੋੜੀ ਆ ਰਹੀ ਆ, ਪਾਗਲਾਂ ਵਾਂਗੂ ਦੰਦ ਕੱਢ ਰਿਹਾ। ਉਹਨੇ ਦੋ ਚੁੰਡੀਆਂ ਕਰਵਾਤੀਆਂ, ਨਾਲੇ ਫਰਾਕ ਪਵਾਤੀ, ਕਿਸੇ ਹੋਰ ਵੀਡੀਓ 'ਚ ਘੱਗਰੀ ਪਵਾ ਕੇ ਨਚਾ ਵੀ ਦੂ, ਇਹ ਫਿਰ ਵੀ ਦੰਦ ਕੱਢੂ। ਉਹ ਬੀਜੂਆ ਕੋਲ ਖੜਾ ਦੰਦ ਕੱਢੀ ਜਾਂਦਾ, ਇਹਨੂੰ ਅਕਲ ਦਿਆ ਕਰ, ਹਰ ਇੱਕ ਕਿਤੇ ਜਾ ਕੇ ਭਕਾਈ ਨਹੀਂ ਮਾਰੀਦੀ ਹੁੰਦੀ, ਸੋਚ ਕੇ ਬੋਲਿਆ ਕਰ, ਇਹਨੂੰ ਸਮਝਾ। ਉੱਦਾਂ ਤਾਂ ਸਰਦਾਰ ਜੀ ਸਰਦਾਰ ਜੀ ਕਹਿੰਦੀ ਰਹਿੰਦੀ ਆ, ਹੁਣ ਸਰਦਾਰ ਜੀ ਦੇ ਫਰਾਕ ਪਵਾ ਕੇ ਉਹਨੂੰ ਮੰਗਣ ਨੂੰ ਕਹਿ ਰਹੀ ਆ। ਮੁੱਛੜਾ, ਤੂੰ ਇਹਦੇ ਨੀਚੇ ਇੰਨਾ ਲੱਗ ਗਿਆ ਨਾ, ਕਿਸੇ ਦਿਨ ਇਹਨੇ ਤੈਨੂੰ ਸਲਵਾਰ ਸੂਟ ਪਵਾ ਕੇ ਤੈਨੂੰ ਨਚਾਣਾ, ਤੂੰ ਨੱਚਣਾ ਵੀ। ਇੰਨੀ ਗੱਲ ਦੱਸਤੀ ਤੈਨੂੰ, ਜਾਂ ਤੂੰ ਹੁਣ ਨਹੀਂ ਬੋਲਿਆ ਬਾਅਦ ਚ ਕੀ ਬੋਲੂੰਗਾ।
ਕੰਮਾਂ ਚੋਂ ਕੰਮ ਵੀ ਕੋਈ ਨਹੀਂ, ਕੰਮਾਂ ਚੋਂ ਕੰਮ ਬਹੁਤ ਜ਼ਿਆਦਾ ਜ਼ਰੂਰੀ।
ਬਹੁਤ ਜ਼ਰੂਰੀ ਕੰਮ ਆ, ਤੈਨੂੰ ਕੀ ਪਤਾ, ਬਹੁਤ ਜ਼ਰੂਰੀ।
ਜੀ ਆਪਾਂ ਡਾਕਟਰ ਕੋਲ ਜਾ ਕੇ ਆਉਣਾ, ਨਾਲੇ ਇੱਕ ਬਲੱਡ ਟੈਸਟ ਜਿਹਾ ਹੋਇਆ ਤਾਂ ਉਹਦੀ ਰਿਪੋਰਟ ਕਿਹਾ ਤਾਂ ਡਾਕਟਰ ਨੇ ਜੈਸਮੀਨ ਤੂੰ ਆਉਣੀ ਚਾਹੀਦੀ ਆ, ਤੇਰਾ ਮੂੰਹ ਦੇਖ ਕੇ ਦੱਸੂਗਾ ਫਿਰ ਮੈਂ ਕਿੰਨਾ ਕਿੰਨਾ ਕੁ ਫਰਕ, ਕਿੰਨਾ ਕੁ ਨਹੀਂ।
ਹੂੰ ਹੂੰ
ਆਂਟੀ ਵੀ ਦੇਖੋ ਨਾਲ ਦੀ ਨਾਲ ਆ ਗਈ ਜਦ ਵੀਡੀਓ ਸਟਾਰਟ ਹੋ ਗਈ, ਇਹਨੂੰ ਵੀ ਬੜਾ ਚਾਅ ਹੁਣ ਵੀਡੀਓ 'ਚ ਆਉਣ ਦਾ। ਡੱਡ ਡਾਕਟਰ ਦਾ ਬਹਾਨਾ ਲਾ ਕੇ ਫੇਰ ਬਾਹਰ ਨਿਕਲਣ ਲੱਗੀ ਆ। ਇਹ ਕਹਿ ਤਾਂ ਰਹੀ ਆ, ਲੋਕ ਕਿਤੇ ਫਿਰ ਨਾ ਗਾਲਾਂ ਕੱਢਣ, ਫੇਰ ਪਾਣਗੇ ਲਾਹਨਤਾਂ। ਕਿਹੜੀ ਤੂੰ ਬਲੱਡ ਟੈਸਟ ਦੀ ਰਿਪੋਰਟ ਲੈ ਕੇ ਆਣੀ ਆ? ਹੁਣ ਤੇਰਾ ਐਂਡ ਵਾਲਾ ਟਾਈਮ ਆ, ਜਿੰਨੇ ਟੈਸਟ ਤੇਰੇ ਹੋਏ ਹੋਣੇ ਉਹ ਪਹਿਲਾਂ ਹੀ ਹੋ ਗਏ ਹੋਣੇ, ਹੁਣ ਤੂੰ ਫੇਰ ਝੂਠ ਬੋਲਣ ਲੱਗੀ ਆ।
ਕੇਕ ਹੁਣ ਕੱਲ ਕੋਲ ਨੂੰ ਸਿਲੈਕਟ ਕਰ, ਅੱਜੇ ਕਰਕੇ ਆਉਣਾ।
ਸਿਲੈਕਟ ਅੱਜੇ ਕਰ ਆਉਣਾ।
ਸਰਪ੍ਰਾਈਜ਼ ਆਪਾਂ ਵੀਡੀਓ 'ਚ ਦਵਾਂਗੇ।
ਹਾਂ, ਕੱਲ ਨੂੰ ਤੁਸੀਂ ਜਦ ਲਿਆਉਂਗੇ ਜਦ ਦਿਖਾ ਲਿਓ ਵੀਡੀਓ 'ਚ।
ਹਾਂ,
ਫਟਾਫਟ ਸਿਲੈਕਟ ਕਰ ਲੈਣਾ ਆਪਾਂ।
ਬਾ ਉੱਥੇ ਜਾਣਾ ਇਹਨਾਂ ਨੇ ਹੁਣ ਕੇਕ ਵਾਲੀ ਦੁਕਾਨ ਪਰ, ਉੱਥੇ ਦੇ ਤੇਰੇ ਦੀ ਸਵਾਹ ਖੇ ਖਾ ਕੇ ਹੈ।
ਸਵਾਹ ਖੇ।
ਇੱਕ ਮਿੰਟ, ਇੱਕ ਮਿੰਟ।
ਦਾਂਦੋ ਦੇਖੋ ਕਿਵੇਂ ਬੁੜਕਦੀ ਆ, ਕਹਿੰਦੀ ਜਦ ਕੱਲ ਤੁਸੀਂ ਲਿਆਉਂਗੇ ਉਦੋਂ ਦਿਖਾ ਲਿਓ ਵੀਡੀਓ 'ਚ। ਕਹਿ ਤਾਂ ਇੱਦਾਂ ਰਹੀ ਆ ਜਿਵੇਂ ਲੋਕਾਂ ਨੇ ਕਦੇ ਕੇਕ ਨਹੀਂ ਦੇਖਿਆ ਹੁੰਦਾ। ਮੁੱਛੜਾ ਸਵਾਹ ਖੇ ਵੀ ਤੂੰ ਹੀ ਖਵਾਨਾ, ਇਹ ਤਾਂ ਤੇਰੇ ਹੱਥ 'ਚ ਆ, ਤੂੰ ਖਵਾਣਾ ਕਿ ਨਹੀਂ ਖਵਾਣਾ। ਆਂਟੀ ਵੀ ਬੋਲੀ, ਕਹਿੰਦੀ ਸਵਾਹ ਖੇ ਆਂਟੀ ਤੂੰ ਦੇ ਡੱਡ ਨੂੰ ਹੱਲਾਸ਼ੇਰੀ, ਆਪਣੇ ਮੁੰਡੇ ਦੀ ਕਰਵਾ ਬੇਇੱਜ਼ਤੀ।
ਜੇ ਇੱਕ ਬੰਦਾ ਡਾਈਟਿੰਗ ਪਰ ਚੱਲਦਾ ਵੇ, ਸਾਰੇ ਡਾਈਟਿੰਗ ਪਰ ਹੋ ਜਾਈਏ।
ਤੁਸੀਂ ਐ ਸਾਨੂੰ ਕਹਿ ਦਿੰਦੇ ਸਵਾਹ ਖੇ ਇਹਨਾਂ ਨੇ ਖਾਣਾ।
ਹਾਂ।
ਕਿੱਦਾਂ ਕਹਿ ਸਕਦੇ?
ਬੰਦਾ ਕਹਿੰਦਾ ਉਹ ਚੰਗਾ ਲੱਗਦਾ ਹੈ ਜਿਹੜਾ ਖੁਦ ਅਮਲ ਕਰੇ।
ਜਿਹੜਾ ਖਾਵੇ। ਖਾਵੇ ਨਾ।
ਬਸ ਹੁਣ।
ਮੁੱਛੜਾ ਤੈਨੂੰ ਡਾਈਟਿੰਗ ਬਾਰੇ ਕਿਹਨੇ ਦੱਸਤਾ? ਤੂੰ ਵੀ ਲੱਗ ਗਿਆ ਬੋਲਣ। ਤੁਹਾਡੇ ਘਰ 'ਚ ਚੱਲਦਾ ਕੌਣ ਆ ਵੈਸੇ ਡਾਈਟਿੰਗ ਤੇ? ਸਾਰੇ ਡੰਗਰਾਂ ਵਾਂਗੂ ਤਾਂ ਖਾਂਦੇ ਆ, ਬੋਲ ਵੀ ਨਹੀਂ ਹੁੰਦਾ, ਇੰਨਾ ਮੂੰਹ ਭਰ ਲੈਂਦੇ ਆ। ਡੱਡ ਸ਼ਾਬਾਸ਼, ਤੂੰ ਬਹੁਤ ਵਧੀਆ ਗੱਲ ਕਰੀ। ਬੰਦਾ ਕਹਿੰਦਾ ਉਹ ਚੰਗਾ ਲੱਗਦਾ ਜਿਹੜਾ ਖੁਦ ਅਮਲ ਕਰੇ, ਤੂੰ ਵੀ ਅਮਲ ਕਰਿਆ ਕਰ।
कहीं पे निगाहें, कहीं पे इशारे, कहीं पे तीर, कहीं पे वजह।
ਹਾਂ ਹਾਂ, ਕਿਹੜਾ ਡਾਇਲੌਗ?
ਮੁੱਛੜਾ ਤੈਨੂੰ ਨਹੀਂ ਸਮਝ ਆਈ ਉਹ ਕਿੱਥੇ ਬੋਲਦੀ ਆ, ਸਮਝਣੇ ਵਾਲੇ ਸਮਝ ਗਏ, ਤੂੰ ਹਾ ਹਾ ਕਰੀ ਜਾ।
ਸੁਣ ਲਓ ਜੀ ਸਾਰੇ ਜਾਣੇ, ਰਵਿੰਦਰ ਸਿੰਘ ਮੇਰੇ ਤੇ ਬਹੁਤ ਅਤਿਆਚਾਰ ਕਰਦਾ ਹੈ।
ਹਾਂ।
ਹਾਂ।
ਲੈ ਦਾ।
ਡੋਮੈਸਟਿਕ ਵਾਇਲੈਂਸ ਦਾ ਕੇਸ ਪਾਉਣਾ ਹੈ ਰਵਿੰਦਰ।
ਅੱਛਾ, ਉਹਦਾ ਭਾਈ ਪਤਾ ਹੀ ਆ ਸਾਰਿਆਂ ਨੂੰ, ਵੀਡੀਓ ਦੇਖਣੇ ਵਾਲਿਆਂ ਨੂੰ ਵੀ ਕਿੰਨਾ ਕੁ ਅਤਿਆਚਾਰ ਹੁੰਦਾ ਤੇਰੇ ਕੋਲ।
ਹਾਂ,
ਜਿਸ ਤਨ ਲੱਗੇ ਸੋ ਤਨ ਜਾਣੇ।
ਹਾਂ, ਚੱਲ ਕੋਈ ਨਾ।
ਦੂਸਰੇ ਦੀ ਲੱਡੂ ਦੇ ਵਿੱਚ ਥਾਲ ਨਹੀਂ, ਦੂਸਰੇ ਦੀ ਥਾਲੀ ਦੇ ਵਿੱਚ ਲੱਡੂ ਹਮੇਸ਼ਾ ਛੋਟਾ ਨਹੀਂ, ਬੜਾ ਹੀ ਲੱਗਦਾ।
ਅੱਤਿਆਚਾਰ ਤਾਂ ਡੱਡ ਤੂੰ ਕਰਦੀ ਆ ਸਾਰੇ ਟੱਬਰ ਤੇ, ਮੁੱਛੜ ਥੋੜੀ ਕਰਦਾ। ਮੁੱਛੜਾ ਡਰੀ ਨਾ, ਸਾਰੇ ਤੇਰੇ ਨਾਲ ਆ। ਤੂੰ ਕੱਲੀ ਕੱਲੀ ਚੀਜ਼ ਤਾਂ ਦਿਖਾਈ ਆ ਵੀਡੀਓ 'ਚ। ਪਹਿਲਾਂ ਤੁਹਾਡੇ ਤੋਂ ਕੈਮਰੇ ਸਾਹਮਣੇ ਬੋਲ ਨਹੀਂ ਸੀ ਹੁੰਦਾ, ਅੱਜ ਕੱਲ੍ਹ ਡੱਡ ਨੇ ਝੂਠ ਬੋਲਣ ਵੀ ਲਾਤੇ। ਹੁਣ ਸਾਰਾ ਟੱਬਰ ਜੀ ਹਜ਼ੂਰ ਜੀ ਹਜ਼ੂਰ ਕਰਦਾ ਰਹਿੰਦਾ। ਡੱਡ ਤੁਹਾਡੀ ਥਾਲੀ 'ਚ ਨਹੀਂ ਲੱਡੂ ਲੱਗਦਾ ਕਿਸੇ ਨੂੰ ਵੱਡਾ।
ਘਰ ਦੇ ਜੀਆਂ ਵਿੱਚ ਵਾਧਾ ਹੋ ਰਿਹਾ ਤਾਂ ਕਰਕੇ ਸਾਡਾ ਬਣਦਾ।
ਹੋਰ ਭਾਈ ਹੋਰ।
ਚੱਲ ਕੋਈ ਨਾ।
ਟਾਈਮ ਲਿਆਉਂਦਾ ਆਗਿਆ ਕਾ ਪਾਲਣ ਕਰੋ।
ਚੱਲ ਕੋਈ ਨਾ ਭਾਈ।
ਮੰਮੀ ਨੇ ਇਹ ਗੱਲ ਪਾਪੇ ਨੂੰ ਮਾਰਨੀ ਚਾਹੀਦੀ। ਮਾਲਾ ਦੀ ਮੰਮੀ ਐ ਕਰਦੀ ਹੁੰਦੀ ਆ, ਤੁਹਾਡੇ ਘਰ 'ਚ ਮੈਂ ਹੀ ਆ ਗਈ, ਜੇ ਕੋਈ ਹੋਰ ਹੁੰਦਾ ਦੇਖਦੇ।
ਮੁੱਛੜਾ ਇਹ ਗੱਲ ਤਾਂ ਸਹੀ ਆ ਡੱਡ ਦੀ, ਤੁਹਾਡੇ ਘਰ 'ਚ ਜੀਆਂ ਦਾ ਵਾਧਾ ਇਹਨੇ ਕਰਵਾਤਾ, ਉਹ ਵੀ ਇੰਨੀ ਛੇਤੀ, ਜੇ ਕੋਈ ਹੋਰ ਹੁੰਦੀ ਉਹਨੇ ਨਹੀਂ ਸੀ ਕਰਵਾਉਣਾ। ਸ਼ਰਮ ਤਾਂ ਨਹੀਂ ਆਂਦੀ ਇੱਦਾਂ ਕਹਿੰਦੀ ਨੂੰ? ਤੇਰੀ ਮਾਲ ਵਾਲੀ ਮੰਮੀ ਨੇ ਸਾਰੇ ਪੁੱਠੇ ਕੰਮ ਤੈਨੂੰ ਸਿਖਾਇਆ, ਨਾਲ ਤੇਰੀ ਮਾਸੀ ਨੇ ਕੋਈ ਚੱਜ ਦਾ ਕੰਮ ਥੋੜੀ ਸਿਖਾਇਆ। ਜਿੱਦਾਂ ਉਹ ਕਰਦੇ ਨੇ ਉਦਾਂ ਹੁਣ ਤੂੰ ਲੱਗੀ ਕਰਨ।
ਅੱਛਾ।
ਤੁਹਾਡੇ ਨਾਲ ਮੈਂ ਹੀ ਕੱਟ ਗਈ, ਜੇ ਕੋਈ ਹੋਰ ਹੁੰਦੀ ਫਿਰ ਕੱਟ ਕੇ
ਆ ਲੈ।
ਇਹਦੇ ਸਾਰੇ ਕੰਮ ਜਨਾਨੀ ਵਾਲੇ ਆ, ਕੁੜੀ ਵਾਲੇ ਥੋੜੀ ਆ। ਹਲੇ ਤੇਰੇ ਵਿਆਹ ਨੂੰ ਸਾਲ ਨਹੀਂ ਹੋਇਆ, ਤੂੰ ਇਹਦੇ ਨਾਲ ਕਿਵੇਂ ਕੱਟ ਗਈ ਜਿਹੜਾ ਇਦਾਂ ਕਹਿ ਰਹੀ ਆ? ਪਿਛਲੇ ਸਾਲ ਵੀ ਵਿੱਚੇ ਜੋੜ ਲਏ, ਤਾਂ ਹੀ ਇਦਾਂ ਕਹਿ ਰਹੀ ਆ।
ਤੂੰ ਹੈ ਵੀ ਨਾ ਦੇਖ, ਹੈ ਵੀ ਨਾ ਦੇਖ।
ਉਹ ਹੈ ਵੀ ਨੂੰ ਇਹ ਕਿਆ ਠੀਕ ਹੈ ਸੋਨ ਆ।
ਨਹੀਂ, ਮੈਂ ਸਮਝਦੀ ਹਾਂ, ਇਹਦੀ ਮਰਜ਼ੀ ਨਹੀਂ ਚੱਲਣ ਦੇਣੀ ਫਿਰ ਅਸੀਂ।
ਮਰਜ਼ੀ ਵੀ ਚੱਲਣ ਦੇਣੀ।
ਇਹ ਮਰਜ਼ੀ ਸਾਡੀ ਚੱਲੇ।
ਕਿਵੇਂ ਬਾਜ਼ਾਰ 'ਚ ਜਾ ਕੇ ਜਲੂਸ ਕੱਢਣ ਲੱਗਿਆ, ਪਤਾ ਨਹੀਂ ਕਿਹਨੂੰ ਦੇਖ ਦੇਖ ਕੇ ਹੱਸੀ ਜਾਂਦੀ ਆ। ਕਿਸੇ ਦਾ comment ਆਇਆ ਸੀ, ਕਹਿੰਦੇ ਜਦ ਇਹ ਬਾਜ਼ਾਰ 'ਚ ਜਾਂਦੀ ਆ ਨਾ, ਧੱਕੇ ਨਾਲ ਹੀ ਦੇਖ ਦੇਖ ਕੇ ਹੱਸਦੀ ਰਹਿੰਦੀ ਆ ਕਿ ਸਾਨੂੰ ਦੇਖ ਕੇ ਕੋਈ ਬੁਲਾਵੇ। ਗਾਊਨ ਨਾਲ ਤਾਂ ਪਾਣਾ ਇਹਨੂੰ, ਇਹ ਤਾਂ ਪਤਾ ਨਹੀਂ ਬੇਬੀ ਸ਼ਾਵਰ ਤੇ ਗਾਊਨ ਕਿਵੇਂ ਦਾ ਪਾਈਦਾ, ਇਹਨੇ ਤਾਂ ਬਸ ਕਿਸੇ ਨੂੰ ਦੇਖ ਕੇ ਲਿਆਂਦਾ।
ਆਹ ਚੀਜ਼ ਨਾ ਪਾਈ ਵੀ ਜਚੇ ਇਹਦੇ ਗਾਊਨ ਦੇ ਨਾਲ।
ਜੀ ਹਾਂਜੀ।
ਹਾਂ, ਵਧੀਆ ਲੱਗਦਾ।
ਇੱਧਰ ਨੂੰ ਕਰੋ ਦੀਦੀ। ਆਹਾ।
ਨੈਕ ਥੋੜਾ, ਇੱਕ ਮਿੰਟ ਜੀ। ਇਹ ਆਏਗਾ, ਨੈਕ ਕਰੋ ਉੱਪਰ। ਇਹ ਆਏਗਾ।
ਸੀਸਾ ਦਿਖਾਇਓ ਮੈਨੂੰ ਸੀਸਾ।
ਕਵਰ ਕਰੇਗੀ।
ਸ਼ੀਸ਼ਾ ਕਿੱਥੇ ਸ਼ੀਸ਼ਾ?
ਦਾਂਦੋ ਪਾਈ ਵੀ ਚੀਜ਼ ਵੀ ਤਾਂ ਜਚੂਗੀ ਜੇ ਸ਼ਕਲ ਹੋਊਗੀ, ਬਿਨਾਂ ਸ਼ਕਲ ਤੋਂ ਥੋੜੀ ਜੱਚਦੀ ਆ। ਪੁੱਛ ਦੇਖੋ ਕਿਹਨੂੰ ਰਹੀ ਆ, ਜਿਹਨੂੰ ਕੁਝ ਪਤਾ ਨਹੀਂ, ਹਰ ਇੱਕ ਗੱਲ 'ਚ ਕਹਿ ਦਿੰਦਾ ਵਧੀਆ ਲੱਗਦਾ। ਉਹ ਭਰਾਵਾ, ਤੂੰ ਇਹਦੀ ਗਰਦਨ ਨੂੰ ਹੱਥ ਕਿੱਥੇ ਲਾ ਲਿਆ? ਤੇਰੇ ਹੁਣ ਖੁਰਕ ਪੈ ਜਾਣੀ ਆ, ਘਰੇ ਜਾ ਕੇ ਹੱਥ ਧੋ ਲਈ ਪਹਿਲਾਂ। ਡੱਡ ਵੀ ਸੀਸੇ ਵਾਲੀ ਆ, ਦਿਖਾ ਦੇ ਇਹਨੂੰ ਸੀਸਾ।
ਨਹੀਂ ਮਾਸਾ, ਇਹ ਦੀਦੀ ਹੋ ਵੀ ਤਾਂ ਨਾ ਬੜਾ।
ਨਹੀਂ।
ਉਹ ਹੁਣ ਪਤਾ ਗੱਲ ਕਿਆ ਏ?
ਨਾ ਬੜਾ।
ਮੇਰੀ ਗੱਲ ਸੁਣ।
ਉਹ ਹੇਠਾਂ ਤਾਂ ਜਿਹੜੀ ਚੀਜ਼ ਪਾਣੀ ਉਹ ਪਾਈ।
ਹਾਂ, ਉਹ ਚੀਜ਼ ਗੱਲ ਵਧੀਆ ਲੱਗਣਾ ਇਹ।
ਦਾਂਦੋ ਡੱਡ ਦਾ ਜਲੂਸ ਕਢਾਈ ਜਾਂਦੀ ਆ। ਮੁੱਛੜਾ, ਪਹਿਲਾਂ ਇਹ ਦੱਸ ਉਧਰ ਖੜਾ ਕੌਣ ਆ? ਬਾਰ-ਬਾਰ ਉਧਰ ਨੂੰ ਦੇਖੀ ਜਾਂਦੀ ਆ। ਇਹ ਆਦਤ ਛਡਾ ਦੇ ਇਹਦੀ, ਬਹੁਤ ਗੰਦੀ ਆ। ਬਾਅਦ ਚ ਪਛਤਾਏ ਦਾ ਫਿਰ ਕੋਈ ਫਾਇਦਾ ਨਹੀਂ ਹੁੰਦਾ। ਅੱਜ ਦੀ ਵੀਡੀਓ ਆਪਣੀ ਇੱਥੇ ਤੱਕ ਸੀ। ਸਾਰੇ ਜਣੇ ਚੈਨਲ ਨੂੰ ਕਰ ਲਓ subscribe, Like, share, comment ਕਰਨਾ ਨਾ ਭੁੱਲਿਓ।